ਡੀ ਐਸ ਪੀ ਫਿਲੌਰ ਸ਼੍ਰੀ ਭਰਤ ਮਸੀਹ ਵੱਲੋਂ ਫਿਲੌਰ ਸਬ ਡਿਵੀਜ਼ਨ ਦਾ ਚਾਰਜ ਸੰਭਾਲਣ ਤੋਂ ਬਾਅਦ ਬਿਲਗਾ ਥਾਣੇ ਦਾ ਦੌਰਾ ਕੀਤਾ ਗਿਆ ਤੇ ਜਿੱਥੇ ਉਹਨਾਂ ਨੇ ਐਸਐਚਓ ਸੁਖਜਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਨਾਲ ਵੱਧ ਰਹੇ ਨਸ਼ੇ ਅਤੇ ਕਰਾਈਮ ਦੇ ਸਬੰਧ ਵਿੱਚ ਮੀਟਿੰਗ ਕੀਤੀ। ਤੇ ਇਸ ਮੌਕੇ ਤੇ ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਲਾਕੇ ਦੇ ਵਿੱਚ ਕਿਸੇ ਵੀ ਅ, ਕਿਸਮ ਦੇ ਕਰਾਈਮ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਉਹਨਾਂ ਨੇ ਅਸਲਾ ਧਾਰਕਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੌਰਾਨ ਖੁੱਲ੍ਹੇਆਮ ਹਥਿਆਰ ਲੈ ਕੇ ਨਹੀਂ ਚੱਲ ਸਕਣਗੇ। ਤੇ ਮਾੜੇ ਅਨਸਰਾਂ ਬਾਰੇ ਉਹਨਾਂ ਨੇ ਕਿਹਾ ਕਿ ਉਹ ਇਲਾਕਾ ਛੱਡ ਜਾਣ, ਨਹੀਂ ਤਾਂ ਅਸਰ ਬਹੁਤ ਮਾੜਾ ਹੋਵੇਗਾ। ਤੇ ਉਹਨਾਂ ਨੇ ਕਿਹਾ ਕਿ ਮੈਂ ਇਸੇ ਸਬ ਡਿਵੀਜ਼ਨ ਵਿੱਚ ਚੌਂਕੀ ਇੰਚਾਰਜ ਰਹਿੰਦਿਆਂ ਮਾੜੇ ਅਨਸਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਤੇ ਚੌਦਾਂ ਤਰੀਕ ਨੂੰ ਪੈ ਰਹੀਆਂ ਵੋਟਾਂ ਬਾਰੇ ਉਹਨਾਂ ਨੇ ਕਿਹਾ ਕਿ ਵੋਟਾਂ ਸ਼ਾਂਤੀਪੂਰਵ ਢੰਗ ਨਾਲ ਪਾਈਆਂ ਜਾਣਗੀਆਂ, ਅਗਰ ਕਿਸੇ ਨੇ ਕੋਈ ਵੀ ਮਾੜੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਉਹਨਾਂ ਨੇ ਕਿਹਾ ਕਿ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਨਸ਼ੇ ਦੇ ਆਦੀ ਲੋਕਾਂ ਦਾ ਇਲਾਜ ਕਰਵਾਇਆ ਜਾਵੇਗਾ।
ਹਾਂਜੀ ਸਰ, ਤੁਸੀਂ ਅੱਜ ਬਿਲਗਾ ਥਾਣੇ ਦਾ ਰਾਊਂਡ ਮਾਰਿਆ, ਕਿਸ ਮਕਸਦ ਦੇ ਨਾਲ, ਕੀ ਮਕਸਦ ਸੀ ਤੁਹਾਡਾ ਇੱਥੇ ਬਿਲਗੇ ਪਹੁੰਚਣ ਦਾ?
ਮੈਂ recently as D S P Phillaur ਜਿਹੜਾ ਜੁਆਇਨ ਕੀਤਾ ਅਤੇ ਉਹਦੇ ਸੰਬੰਧ 'ਚ ਮੈਂ ਚਾਹੁੰਦਾ ਸੀ ਜਿੰਨੇ ਮੇਰੇ ਪੁਲਿਸ ਸਟੇਸ਼ਨ ਮੇਰੇ ਅੰਡਰ ਪੈਂਦੇ ਆ, ਮੈਂ ਉਹਨਾਂ ਸਾਰੇ ਪੁਲਿਸ ਸਟੇਸ਼ਨਾਂ ਦੇ ਵਿੱਚ ਜਿਹੜਾ ਉਹ ਵਿਜ਼ਿਟ ਕਰਾਂ। ਉਸੇ ਸੀਕੁਐਂਸ ਦੇ ਵਿੱਚ ਮੈਂ ਇਹਦੀ ਅੱਜ ਬਿਲਡਿੰਗ ਦੇਖਣ ਦੇ ਲਈ ਆਇਆ। ਉਹਦੇ ਨਾਲ ਨਾਲ ਮੈਂ ਅੱਜ ਇਹਦੀ ਕਰਾਈਮ ਮੀਟਿੰਗ ਵੀ ਜਿਹੜੀ ਸਾਰੇ ਸਟਾਫ ਨਾਲ ਕੀਤੀ ਹੈ। ਇਸ ਸਟਾਫ ਕੋਲ ਸਾਰੇ ਕਰਾਈਮ ਜੋ ਪਿਛਲੇ ਟਾਈਮ 'ਚ ਹੋਇਆ, ਉਹ ਸਾਰੇ ਕਰਾਈਮ ਨੂੰ ਡਿਸਕਸ ਕੀਤਾ ਗਿਆ। ਇਕੱਲਾ ਇਕੱਲਾ ਮੁਕੱਦਮਾ ਜਿਹੜਾ ਸੀ ਡਿਸਕਸ ਕੀਤਾ ਕਿ ਕੀ ਇਹਦਾ ਹੋਣਾ ਚਾਹੀਦਾ। ਕਈਆਂ ਮੁਕੱਦਮਿਆਂ ਦੇ ਜਿਹਨਾਂ ਦੇ ਚਲਾਨ ਅਜੇ ਰਹਿੰਦੇ ਆ, ਉਹ ਡਾਇਰੈਕਸ਼ਨ ਦਿੱਤੀ ਆ ਕਿ ਉਹਨਾਂ ਦਾ ਚਲਾਨ ਕੋਰਟ ਦਿੱਤਾ ਜਾਵੇ ਅਤੇ ਮਾੜੇ ਅਨਸਰਾਂ ਨੂੰ ਜਿਹੜੀ ਟਾਈਮ ਸਿਰ ਪਨਿਸ਼ਮੈਂਟ ਮਿਲੇ।
ਤੇ ਇਸ ਦੌਰਾਨ ਇੱਕ ਚੀਜ਼ ਦੇਖੀ ਗਈ ਹੈ ਕਿ ਕੁਛ ਰਾਜਨੀਤਿਕ ਦਬਾਅ ਦੇ ਹੇਠ ਕਾਫੀ ਗਲਤ ਪਰਚੇ ਵੀ, ਕੀ ਤੁਸੀਂ ਉਹਨਾਂ ਦੀ ਇਨਕੁਆਇਰੀ ਕਰੋਗੇ ਜਾਂ ਕਿੱਦਾਂ ਆ?
ਦੇਖੋ, ਕੋਈ ਰਾਜਨੀਤਿਕ ਦਬਾਅ ਨਹੀਂ ਹੈਗਾ। ਅਗਰ ਕੋਈ ਇੱਦਾਂ ਦੀ ਗੱਲ ਹੋਵੇਗੀ ਤਾਂ ਮੈਂ ਦੇਖ ਲੂੰਗਾ, ਪਿਛਲੇ ਸਾਲ ਜੇ ਕੋਈ ਹੋਈ ਹੋਏਗੀ ਤਾਂ ਆਪਾਂ ਚੈੱਕ ਕਰ ਲਾਂਗੇ, ਉਹਦੀ ਇਨਕੁਆਇਰੀ ਕਰ ਲਾਂਗੇ ਉਸ ਮੈਟਰ ਨੂੰ, ਪਰ ਇੱਦਾਂ ਦਾ ਹੈ ਕੁਛ ਨਹੀਂ।
ਤੇ ਜਿਹੜੀਆਂ ਅ, ਜਿਹੜੀਆਂ ਇਲੈਕਸ਼ਨਾਂ ਆ, ਇਲੈਕਸ਼ਨਾਂ ਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ
ਇਲੈਕਸ਼ਨਾਂ ਬਿਲਕੁਲ ਨਿਰੋਲ ਅਤੇ ਨਿਰਪੱਖ ਹੋਣਗੀਆਂ, ਕਿਸੇ ਦਾ ਕੋਈ ਦਬਾਅ ਨਹੀਂ, ਨਾ ਕਿਸੇ ਨੇ ਅੱਜ ਤੱਕ ਸਾਡੇ 'ਤੇ ਕੋਈ ਦਬਾਅ ਪਾਇਆ ਅਤੇ ਨਾ ਹੀ ਕੋਈ ਦਬਾਅ ਹੀ ਚੱਲਣਾ ਇਸ ਗੱਲ ਬਾਰੇ। ਬਿਲਕੁਲ ਨਿਰਪੱਖ ਅਤੇ ਨਿਰੋਲ ਇਲੈਕਸ਼ਨ ਹੋਣਗੇ। ਲੋਕਾਂ ਨੂੰ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਜਿਹੜੇ ਅਸਲਾ ਧਾਰਕ ਆ, ਉਹਨਾਂ ਨੂੰ ਜਿਹੜੀ ਹੈਗੀ ਆ ਉਹ ਕੈਰੀ ਕਰਨ ਦੀ ਇਜਾਜ਼ਤ ਨਹੀਂ ਹੈਗੀ, ਅਸਲਾ ਕੈਰੀ ਕਰਨ ਦੀ ਇਜਾਜ਼ਤ ਨਹੀਂ ਹੈਗੀ। ਇਹਨਾਂ ਦਿਨਾਂ ਵਿੱਚ ਜਿੱਥੇ ਕਿ ਇਲੈਕਸ਼ਨ ਕੋਡ ਲੱਗਾ ਹੋਇਆ, ਉਹ ਅਸਲਾ ਆਪਣੇ ਘਰ ਹੀ ਰੱਖਣ। ਜਿਹਨੂੰ ਕੋਈ ਥ੍ਰੈਟ ਹੈਗੀ ਕਿਸੇ ਤਰ੍ਹਾਂ ਦੀ, ਉਹ ਸਾਡੇ ਧਿਆਨ ਵਿੱਚ ਲਿਆਉਣ, ਫਿਰ ਉਹ ਕੈਰੀ ਕਰਨ, ਅਦਰਵਾਈਜ਼ ਸਾਰਾ ਅਸਲਾ ਜਿਹੜਾ ਹੈਗਾ ਉਹ ਆਪਣੇ ਘਰਾਂ ਵਿੱਚ ਰਿਟੇਨ ਕਰਕੇ ਰੱਖਣ।
ਇਹ ਜਿਹੜੇ ਸਮਾਜ ਦੇ ਭੈੜੇ ਅਨਸਰ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਮੈਂ ਇਸ ਏਰੀਏ ਦੇ ਵਿੱਚ ਪਹਿਲਾਂ ਵੀ ਅਠਾਰਾਂ ਕੁ ਸਾਲ ਪਹਿਲਾਂ ਚੌਂਕੀ ਇੰਚਾਰਜ ਰਿਹਾ ਅਤੇ ਉਸ ਟਾਈਮ ਵੀ ਜਿਹੜੇ ਮਾੜੇ ਅਨਸਰ ਸੀ ਬੜੀ ਨੱਥ ਪਾ ਕੇ ਰੱਖੀ ਸੀਗੀ। ਜੇ ਮੈਂ ਧੁਲੇਤਾ ਚੌਂਕੀ ਇੰਚਾਰਜ ਰਿਹਾ ਕੋਈ ਤਕਰੀਬਨ ਡੇਢ ਸਾਲ।
ਤੇ ਹੁਣ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਮਾੜੇ ਅਨਸਰ ਹੈਗੇ ਆ, ਉਹ ਏਰੀਆ ਛੱਡ ਜਾਣ ਜਾਂ ਇੱਕ ਮੇਨ ਸਟ੍ਰੀਮ ਲਾਈਨ ਵਿੱਚ ਆ ਜਾਣ, ਨਹੀਂ ਤੇ ਫਿਰ ਉਹਨਾਂ ਦਾ ਹਾਲ ਜਿਹੜਾ ਬਹੁਤ ਬੁਰਾ ਹੋਏਗਾ।
ਇਹ ਨਸ਼ੇ ਦੀ ਜਿਹੜੀ ਚੈਨ ਆ, ਕਾਫੀ ਵੱਧਦੀ ਜਾ ਰਹੀ ਹੈ। ਸਰਕਾਰ ਨੇ ਨਸ਼ੇ ਨਸ਼ਿਆਂ ਵਿਰੁੱਧ ਜਿਹੜਾ ਅਭਿਆਨ ਛੇੜਿਆ ਸੀ, ਉਹਦਾ ਵੀ ਅਸਰ ਨਹੀਂ ਹੋਇਆ, ਲੇਕਿਨ ਨਸ਼ਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਤਾਂ ਕੀ ਕਰਨੇ ਜੇ ਠੱਲ ਕਿਉਂ ਨਹੀਂ ਪੈ ਰਹੀ? ਨਾ ਪ੍ਰਸ਼ਾਸਨ ਪਾ ਰਿਹਾ, ਨਾ ਰਾਜਨੀਤਿਕ ਲੋਕ ਪਾ ਰਹੇ, ਕੀ ਚੱਕਰ ਹੈ?
ਦੇਖੋ, ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ ਨਾ, ਇਹਦਾ ਅਸੀਂ ਤੁਹਾਨੂੰ ਵਿਸਤ੍ਰਿਤ ਵੇਰਵਾ ਥੋੜ੍ਹੀ ਪੰਦਰਾਂ ਵੀਹ ਦਿਨ ਤੋਂ ਬਾਅਦ ਮੈਂ ਖੁਦ ਜਾਰੀ ਕਰਾਂਗਾ। ਕਾਫੀ ਹੱਦ ਤੱਕ ਫਰਕ ਪੈ ਚੁੱਕਿਆ ਵਾ, ਕਾਫੀ ਹੱਦ ਤੱਕ ਫਰਕ ਪੈ ਗਿਆ, ਲੇਕਿਨ ਥੋੜ੍ਹਾ ਬਹੁਤਾ ਜੇ ਕਿਤੇ ਹੈਗਾ, ਉਹਦੇ ਵਾਸਤੇ ਵੀ ਜਿੱਦਾਂ ਮੈਂ ਅੱਜ ਆਇਆ, ਮੈਂ ਇਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਕਿ ਕਿੱਦਾਂ ਆਪਾਂ ਜਿਹੜੇ ਸਮਗਲਰ ਬਾਕੀ ਰਹਿ ਗਏ ਆ ਜਾਂ ਜਿਹੜੇ ਕੋਈ ਛੋਟੇ ਵੱਡੇ ਪੈਡਲਰ ਆ, ਉਹਨਾਂ ਨੂੰ ਆਪਾਂ ਕਿੱਦਾਂ ਕਰਬ ਕਰਕੇ ਤੇ ਉਹਨਾਂ ਨੂੰ ਆਪਾਂ ਅੰਦਰ ਭੇਜਣਾ। ਜਿਹੜੇ ਵਿਕਟਮ ਹੈਗੇ ਆ, ਜਿਹੜਾ ਕੋਈ ਪੀਣ ਲੱਗ ਪਿਆ, ਉਹਨੂੰ ਅਸੀਂ ਦਾਖਲ ਕਰਾਉਣ ਦੀ ਵੀ ਸਾਡੇ ਕੋਲ ਪ੍ਰੋਵੀਜ਼ਨ ਅਸੀਂ ਦਾਖਲ ਕਰਾ ਰਹੇ ਹਾਂ ਔਰ ਪੂਰੇ ਜ਼ੋਰਾਂ 'ਤੇ ਹੈ। ਇਹ ਬਿਲਕੁਲ ਵੀ ਨਹੀਂ ਹੈਗਾ ਕਿ ਮਤਲਬ ਕੋਈ ਇਹਦਾ ਅਸਰ ਨਹੀਂ ਹੈ। ਯੁੱਧ ਨਸ਼ਾ ਵਿਰੋਧੀ ਦਾ ਸੌ ਪਰਸੈਂਟ ਇਹਦਾ ਅਸਰ ਹੋਇਆ ਔਰ ਸੌ ਪਰਸੈਂਟ ਅਸੀਂ ਸਕਸੈਸ ਹੋਵਾਂਗੇ ਇਸ ਕੰਮ ਦੇ ਵਿੱਚ।
ਜਿਹੜਾ ਬਿਲਗਾ ਏਰੀਆ ਜੀ, ਇਹਦੇ ਵਿੱਚ ਨਾ ਬਹੁਤ ਜ਼ਿਆਦਾ ਨਸ਼ਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਛੋਟੇ ਛੋਟੇ ਬੱਚੇ ਵੀ ਨਸ਼ੇ ਲਈ ਦੇਖੇ ਜਾ ਰਹੇ ਆ, ਪਰ ਇਹਦੇ ਬਾਰੇ ਹਜੇ ਕੋਈ ਪੂਰੀ ਠੱਲ ਪੈ ਨਹੀਂ ਰਹੀ ਬਿਲਗੇ ਦੇ ਵਿੱਚ।
ਬਿਲਕੁਲ ਪਏਗੀ ਜੀ, ਜੇ ਕੋਈ ਕਮੀ ਪੇਸ਼ੀ ਰਹਿ ਗਈ ਆ ਪਿਛਲੇ ਟਾਈਮ ਦੇ ਵਿੱਚ, ਉਹ ਹੰਡਰਡ ਪਰਸੈਂਟ ਇਹ 'ਤੇ ਜਿਹੜੀ ਆ ਉਹ ਠੱਲ ਪਾਈ ਜਾਏਗੀ ਔਰ ਮੈਂ ਖੁਦ ਇਹਨੂੰ ਮੋਨੀਟਰ ਕਰਾਂਗਾ। ਜਿੱਦਾਂ ਮੈਂ ਅੱਜ ਆਇਆ, ਅਸੀਂ ਮਤਲਬ ਇੱਕ ਟਾਈਮ ਪੀਰੀਅਡ ਇੰਟਰਵਲ ਦੇ ਵਿੱਚ ਆਉਂਦੇ ਰਹਿਣਾ ਵਾ ਅਤੇ ਤੁਹਾਡੇ ਨਾਲ ਸਾਡੀ ਮੁਲਾਕਾਤ ਹੁੰਦੀਆਂ ਰਹਿਣੀਆਂ। ਤੁਸੀਂ ਖੁਦ ਆਪੇ ਕਹੇਗੇ ਕਿ ਮਤਲਬ ਜਿਹੜੀ ਹੈਗੀ ਆ ਐਵਰੀਥਿੰਗ ਗੋਇੰਗ ਰਾਈਟ।